ਕੈਨੇਡਾ 'ਚ ਦਿਨੇ ਹੀ ਮੈਂ ਕਿਹਾ ਹਨੇਰਾ ਹੋ ਗਿਆ, ਇਹਨੂੰ ਕਹਿੰਦਾ ਸੋਲਰ ਐਕਲਿਪਸ। ਤੁਹਾਨੂੰ ਜਿਹੜੇ ਦੋਨੇ ਵਾਈਟ ਆ ਰਹੇ ਨਾ ਇੱਥੇ, ਚੰਨ ਸੂਰਜ ਦੋਨੇ ਸਾਹਮਣੇ, ਤਾਂ ਤੁਸੀਂ ਦੇਖ ਲਓ ਵੀ ਦਿਨੇ ਲਾਈਟਾਂ ਛੱਡਣੀਆਂ ਪੈ ਗਈਆਂ ਕੈਨੇਡਾ 'ਚ। ਇਸ ਵਕਤ ਆਪਾਂ ਖੜ੍ਹੇ ਹਾਂ ਨਾਇਗਰਾ ਫਾਲਸ ਤੇ। ਤਾਂ ਇਹ ਚੀਜ਼ਾਂ ਨੂੰ ਦੇਖਣ ਵਾਸਤੇ ਹੈਗਾ ਆਪਾਂ ਕਹੀਏ ਅੱਜ ਨਾਇਗਰਾ ਫਾਲ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਪਹੁੰਚੇ। ਮੈਂ ਥੋੜ੍ਹਾ ਪਿਛਲੀ ਮਾਰਕੀਟ 'ਚ ਜੇ ਅਗਲੀ ਦਿਖਾਵਾਂ ਤਾਂ ਉਹ, ਹਾਂ, ਜਿਹੜਾ ਹੈਗਾ ਤੁਹਾਨੂੰ ਹੋਰ ਚੀਜ਼ਾਂ ਨਜ਼ਰ ਆਉਣਗੀਆਂ। ਤੇ ਨਾਲ ਬਿਲਕੁਲ ਆਪਾਂ ਕਿ ਦੁਪਹਿਰ ਦੇ ਲਗਭਗ, ਸਹੀ ਦੱਸਾਂ ਮੈਂ, ਇੱਕ ਮਿੰਟ ਤੁਹਾਨੂੰ ਦਿਖਾ ਵੀ ਦਿੰਦਾ, ਟਾਈਮ ਕਿੰਨਾ ਲੱਗਣਾ। ਲਗਭਗ ਦੁਪਹਿਰ ਦੇ 3 ਵੱਜ ਕੇ 20 ਮਿੰਟ ਹੋਏ ਆ। 3 ਵੱਜ ਕੇ 20 ਮਿੰਟ ਤੇ ਪੂਰਾ ਜਿਹੜਾ ਹੈਗਾ ਹਨੇਰਾ ਹੋ ਚੁੱਕਿਆ, ਲਾਈਟਾਂ ਛੱਡੀਆਂ ਜਾ ਚੁੱਕੀਆਂ। ਨਾਇਗਰਾ ਫਾਲ ਦੇ ਉੱਪਰ ਜਿਹੜਾ ਸੋਲਰ ਐਕਲਿਪਸ ਆ ਇਸ ਵਕਤ ਤੁਸੀਂ ਜਿਹੜਾ ਹੈਗਾ ਨਜ਼ਰ ਆ ਰਿਹਾ ਹੋਣਾ, ਠੀਕ ਹੈ। ਤੇ ਹਰ ਥਾਂ ਤੇ ਇਹ ਜਿਹੜੀਆਂ ਚੀਜ਼ਾਂ, ਇਹ ਸੋਲਰ ਐਕਲਿਪਸ ਆ ਜਿਹੜਾ ਇਸ ਵਕਤ ਤਾਂ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਹੈਗਾ ਆ ਇੱਧਰਲੇ ਪਾਸੇ ਅਮਰੀਕਾ, ਅਮਰੀਕਾ ਵਾਲੇ ਪਾਸੇ ਵੀ ਹਨੇਰਾ ਹੋ ਚੁੱਕਿਆ ਪੂਰੇ ਦਾ ਪੂਰਾ, ਠੀਕ ਹੈ। ਤੇ ਲੋਕ ਆ ਜਿਹੜਾ ਇਸ ਨਜ਼ਾਰੇ ਨੂੰ ਦੇਖਣ ਵਾਸਤੇ ਦੂਰੋਂ ਦੂਰੋਂ ਜਿਹੜਾ ਹੈਗਾ ਆ ਰਹੇ ਆ। ਸੋ ਇਹਨਾਂ ਬੰਦਿਆਂ ਵਾਸਤੇ ਜਿਹੜਾ ਇਹ ਐਕਲਿਪਸ ਦੇਖਣਾ ਜਿਹੜਾ ਹੈਗਾ ਕਿਉਂਕਿ ਬੜਾ ਖਾਸ ਆ, ਕਿਉਂਕਿ ਇਹ ਹੁਣ ਮੈਨੂੰ ਲੱਗਦਾ 2024 ਤੋਂ ਬਾਅਦ 2039 ਚ ਆਊਗਾ। ਕਈ ਵਾਰੀ ਤਾਂ ਹੁੰਦਾ ਕਿ ਜਿਹੜਾ ਹੈਗਾ ਇੱਕ ਸਦੀ ਦੇ ਵਿੱਚ ਇੱਕ ਵਾਰੀ ਆਉਂਦਾ, ਠੀਕ ਹੈ। ਕਈ ਵਾਰੀ 100 ਸਾਲਾਂ ਬਾਅਦ ਵੀ ਐਕਲਿਪਸ ਆਉਂਦੇ ਆ। ਤੇ ਸ਼ਾਇਦ ਇੰਡੀਆ ਦੇ ਵਿੱਚ ਕੱਲ੍ਹ ਦੁਪਹਿਰੇ 2 ਵਜੇ ਇਹ ਨਜ਼ਾਰਾ ਜਿਹੜਾ ਹੈਗਾ ਦੇਖਿਆ ਜਾ ਸਕਦਾ ਕਿ ਦੁਪਹਿਰੇ ਹਨੇਰਾ ਹੋ ਜੇ, ਪਰ ਇੰਨਾ ਹਨੇਰਾ ਨਹੀਂ ਹੁੰਦਾ ਜਿੰਨਾ ਇੱਥੇ ਹੋਇਆ। ਇੱਥੇ ਤਾਂ ਤੁਸੀਂ ਦੇਖ ਲਓ ਦਿਨੇ ਹੀ ਦਿਨ ਪਾਤਾ ਯਾਰ ਸਾਰੇ ਦਾ ਸਾਰਾ। ਤਾਂ ਫਿਲਹਾਲ ਜਿਹੜਾ ਤੁਸੀਂ ਉੱਪਰੋਂ ਜਿਹੜਾ ਸਾਰੇ ਜਾਣੇ ਦੇਖ ਰਹੇ ਆ, ਤੇ ਇੱਧਰ ਮੈਂ ਤੁਹਾਨੂੰ ਨਾਲ ਨਾਲ ਇਹ ਵੀ ਦਿਖਾ ਦਿਆਂ ਕਿ ਇਹਨਾਂ ਵਾਸਤੇ ਕਿੰਨੀ ਵੱਡੀ ਗੱਲ ਹੁੰਦੀ ਆ ਇਹ ਚੀਜ਼ਾਂ ਦੇਖਣੀਆਂ। ਗੋਰੇ ਲੈਂਦੇ ਨਜ਼ਾਰੇ ਜ਼ਿੰਦਗੀ ਦੇ, ਠੀਕ ਹੈ। ਤੇ ਇੱਥੇ ਆਪਾਂ ਕਹੀਏ ਪੰਜਾਬੀ ਵੀ ਹੈਗੇ ਆ, ਬਾਕੀ ਹੋਰ ਕਮਿਊਨਿਟੀਆਂ ਵੀ ਆ। ਤੁਹਾਨੂੰ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਫਿਲਹਾਲ ਪੂਰਾ ਦਾ ਪੂਰਾ ਜਿਹੜਾ ਹੈਗਾ ਕੈਨੇਡਾ ਦੇ ਵਿੱਚ ਹਨੇਰਾ ਹੋ ਚੁੱਕਿਆ ਦੁਪਹਿਰੇ, ਠੀਕ ਹੈ। ਇਹ ਪਹਿਲੀ ਵਾਰ ਹੋਇਆ ਜਦੋਂ ਸੂਰਜ ਤੇ ਜਿਹੜਾ ਹੈਗਾ ਚੰਨ ਇੱਕ ਦੂਜੇ ਦੇ ਆਹਮਣੇ ਸਾਹਮਣੇ ਆਉਣ ਕਰਕੇ ਜਿਹੜਾ ਪੂਰਾ ਦਾ ਪੂਰਾ ਦਿਨੇ, ਅੱਜ ਉਹ ਨਹੀਂ ਕਹਿੰਦੇ ਵੀ ਦਿਨੇ ਤਾਰੇ ਦਿਖਾ ਦੂੰ, ਤਾਂ ਉਵੇਂ ਇਸ ਵਕਤ ਤੁਸੀਂ ਦੇਖਦੇ ਹੋ ਵੀ ਦਿਨੇ ਜਿਹੜਾ ਹੈਗਾ ਸਾਰਾ ਸਾਰਾ ਸੂਰਜ ਚੰਨ ਚੁੰਨ ਜਿਹੜੇ ਹੈਗਾ ਛਿਪ ਗਏ ਆ ਬਾਈ। ਤੇ ਇਧਰੋਂ ਘਰ ਵੀ ਉਲਟ ਗਿਆ ਓਏ, ਘਰ ਉਲਟ ਗਿਆ, ਕਾਰਾਂ ਖੜ੍ਹ ਗਈਆਂ, ਪੁੱਠਾ ਸਿੱਧਾ ਕੰਮ ਹੋ ਗਿਆ। ਤੇ ਇਸ ਵਕਤ ਦੀਆਂ ਤਸਵੀਰਾਂ ਜਿਹੜਾ ਹੈਗਾ ਦੁਪਹਿਰ ਦੇ 3:15 ਵਜੇ ਦਿਨ ਜਿਹੜਾ ਹੈਗਾ ਛਿਪ ਗਿਆ। ਸੋਲਰ ਐਕਲਿਪਸ ਇਹਨੂੰ ਕਹਿੰਦਾ, ਸੋਲਰ ਐਕਲਿਪਸ ਜਿਹੜਾ ਅੱਜ ਤੁਹਾਨੂੰ ਨਜ਼ਰ ਆ ਰਿਹਾ। ਜਿਵੇਂ ਸ਼ੁਰੂ 'ਚ ਮੈਂ ਤੁਹਾਨੂੰ ਦਿਖਾਇਆ ਸੀਗਾ ਜਿਹੜੇ ਚੰਨ ਤੇ ਸੂਰਜ ਜਿਹੜੇ ਨਜ਼ਰ ਆ ਰਹੇ ਸੀਗੇ। ਫਿਲਹਾਲ ਦੀ ਘੜੀ ਇਦਾਂ ਦਾ ਜਿਹੜਾ ਹੈਗਾ ਨਜ਼ਾਰਾ ਤੇ ਸਭ ਨੂੰ ਐਂ ਲੱਗਦਾ ਵੀ ਜਿਵੇਂ ਦਿਨੇ ਹੀ ਜਿਹੜਾ ਹੈਗਾ ਰਾਤ ਹੋ ਗਈ ਹੈ। ਇਹ ਪਹਿਲੀ ਵਾਰ ਜਿਹੜਾ ਹੈਗਾ ਹੋਇਆ 2024 ਦੇ ਵਿੱਚ ਤੇ ਇਸ ਜਿਹੜਾ ਹੈਗਾ ਪਿਛਲੇ ਦਹਾਕੇ ਦੇ ਵਿੱਚ ਐਡਾ ਜਿਹੜਾ ਆਪਾਂ ਅੱਗੇ ਸੋਲਰ ਇਕਲਿਪਸ ਕਿਤੇ ਕਿਸੇ ਨੇ ਜਿਹੜਾ ਹੈਗਾ ਨਹੀਂ ਵੇਖਿਆ ਹੋਣਾ। ਸਭ ਤੋਂ ਵਧੀਆ ਨਜ਼ਾਰਾ ਜਿਹੜਾ ਹੈਗਾ ਆਪਾਂ ਕਹੀਏ ਜਿਵੇਂ ਧਰਤੀ ਦੇ ਪੋਲਾਂ, ਸਾਊਥ ਪੋਲ ਤੇ ਨਾਰਥ ਪੋਲ, ਸੋ ਆਪਾਂ ਜਿਹੜਾ ਹੈਗਾ ਧਰਤੀ ਦੇ ਇਸ ਵਕਤ ਇੱਕ ਪੋਲ ਤੇ ਖੜੇ ਆ, ਠੀਕ ਹੈ, ਜਿੱਥੋਂ ਇਹ ਜਿਹੜਾ ਹੈਗਾ ਖੂਬਸੂਰਤ ਨਜ਼ਾਰਾ ਦਿਖ ਰਿਹਾ ਤੇ ਨਾਲ ਇਹਨਾਂ ਨੇ ਤਾਂ ਜਹਾਜ਼ ਵੀ ਛੱਡਤੇ ਇਹ ਚੀਜ਼ ਨੂੰ ਦੇਖਣ ਵਾਸਤੇ ਜਿਹੜਾ ਹੈਗਾ ਲੋਕਾਂ ਨੇ। ਹਾਂ, ਆਪਾਂ ਗੱਲ ਕਰੀਏ, ਸੋ ਫਿਲਹਾਲ ਦੇਖੋ ਦੁਬਾਰਾ ਚਾਨਣ ਹੋਣਾ ਸ਼ੁਰੂ ਹੋ ਗਿਆ। ਵਾਓ ਵਾਓ, ਕਿਆ ਬਾਤ ਆ! ਦੇਖ ਲਓ ਦਿਨੇ ਆ ਸਹੀ ਆ ਯਾਰ, ਸੱਚੀ ਮੁੱਚੀ ਗ੍ਰਹਿ ਬਹੁਤ ਦੇਖੇ, ਪਹਿਲੀ ਵਾਰ ਦੇਖ ਰਿਹਾ। ਇਧਰੋਂ ਦੇਖੋ ਜਿਹੜਾ ਹੈਗਾ ਚਿੱਟਾ ਹੋਣਾ ਸ਼ੁਰੂ ਹੋ ਗਿਆ ਤੇ ਕਿਉਂਕਿ ਉਧਰੋਂ ਸੂਰਜ ਜਿਹੜਾ ਹੈਗਾ ਇਸ ਵਕਤ ਨਿਕਲਣਾ ਸ਼ੁਰੂ ਹੋ ਗਿਆ। ਅਸਲ ਦੇ ਵਿੱਚ ਜਿਹੜੀ ਚੀਜ਼ ਤੁਹਾਨੂੰ ਜੇ ਮੈਂ ਇਹਨੂੰ ਜ਼ੂਮ ਕਰਾਂ ਨਾ, ਤਾਂ ਇਸ ਜਗ੍ਹਾ ਤੇ ਇਸ ਵਕਤ ਸੂਰਜ ਮੌਜੂਦ ਆ, ਤਾਂ ਤੁਸੀਂ ਦੇਖ ਲਓ ਵੀ ਸੂਰਜ ਵੀ ਚੱਲ ਰਿਹਾ ਹੈ ਨਾ। ਸੋ ਕਿਆ ਬਾਤ ਆ ਬਾਈ, ਵਾਕਈ ਕੁਦਰਤ, ਕਿਆ ਬਾਤ ਆ, ਕਿਆ ਬਾਤ ਆ। ਤੁਸੀਂ ਦੇਖ ਲਓ ਵੀ ਸੂਰਜ ਤੇ ਚੰਦਰਮਾ ਇੱਕ ਦੂਜੇ ਦੇ ਸਾਹਮਣੇ ਤੇ ਦੁਬਾਰਾ ਤੋਂ ਦਿਨ ਜਿਹੜਾ ਹੈਗਾ ਚੜ੍ਹ ਗਿਆ। ਕਿਆ ਬਾਤ ਆ! ਸੋਲਰ ਇਕਲਿਪਸ ਜਿਹੜਾ ਤੁਸੀਂ ਦੇਖ ਲਓ ਵੀ ਪੂਰਾ ਆ ਦੇਂਦੇ ਦੇਂਦੇ ਉਧਰੋਂ ਜਿਹੜਾ ਰਾਤ ਤੋਂ ਸਿੱਧਾ ਜਿਹੜਾ ਹੈਗਾ ਤੁਸੀਂ ਦੇਖ ਲਓ ਵੀ ਦਿਨ ਚੜ੍ਹ ਚੁੱਕਿਆ। ਸੋ ਸੋਲਰ ਇਕਲਿਪਸ ਦਾ ਜਿਹੜਾ ਨਜ਼ਾਰਾ ਤੁਸੀਂ ਇਸ ਵਕਤ ਦੇਖ ਸਕਦੇ ਹੋ। ਲਓ ਉਧਰੋਂ ਜਿਹੜਾ ਬਹੁਤ, ਕਿਆ ਬਾਤ ਆ, ਕਿਆ ਬਾਤ ਆ ਬਾਈ, ਸਿਰਾ ਹੀ ਲੱਗ ਗਿਆ ਅੱਜ ਤਾਂ ਯਾਰ ਵਾਕਈ, ਕਿਉਂਕਿ ਅੱਜ ਚੰਨ ਤੇ ਸੂਰਜ ਇੱਕ ਦੂਜੇ ਦੇ ਸਾਹਮਣੇ ਸੀ। ਦੁਬਾਰਾ ਤੋਂ ਜਿਹੜਾ ਹੈਗਾ ਬੱਦਲਾਂ ਜਿਹੜਾ ਹੈਗਾ ਛੁਪਿਆ, ਪਰ ਹੁਣ ਇਸ ਵਕਤ ਤੁਸੀਂ ਦੇਖ ਲਓ, ਮੈਂ ਦਿਖਾ ਦਿਆਂ ਤਾਂ ਪੂਰਾ ਜਿਹੜਾ ਚਾਨਣ ਹੋ ਗਿਆ। ਤਾਂ ਦੇਖ ਲਓ ਵੀ ਕੁਦਰਤ ਤੋਂ ਵੱਡਾ ਦੁਨੀਆ 'ਚ ਕੋਈ ਚੀਜ਼ ਨਹੀਂ ਯਾਰ, ਹੈਨਾ? ਤਾਂ ਇਹ ਚੀਜ਼ ਦੇਖਣ ਵਾਸਤੇ ਦੇਖ ਲਓ ਵੀ ਕਿੰਨੇ ਲੋਕ ਆਏ ਹੋਏ ਆ। ਤੇ ਆਹ ਸਮਾਂ ਮੈਂ ਦਿਖਾ ਦਿਆਂ, 3:15 ਤੇ ਜਿਹੜਾ ਹੈਗਾ ਲਗਭਗ 12 ਕੁ ਮਿੰਟ ਤੇ ਸੋਲਰ ਇਕਲਿਪਸ ਆਇਆ ਸੀ। 3:20 ਤੇ ਦੁਬਾਰਾ ਤੋਂ, ਠੀਕ ਹੈ, ਜਿਹੜਾ ਆਪਾਂ ਗੱਲ ਕਰੀਏ ਦੁਬਾਰਾ ਤੋਂ ਚਾਨਣ ਜਿਹੜਾ ਹੈਗਾ ਹੋ ਚੁੱਕਿਆ, ਠੀਕ ਹੈ। ਸੋ ਇਸ ਜਿਹੜਾ ਹੈਗਾ ਚੀਜ਼ ਦਾ ਗਵਾਹ ਬਣਿਆ Gurpreet Kotli। ਜਿਵੇਂ ਕਿ ਕਾਫੀ ਚੀਜ਼ਾਂ ਮੈਂ ਕਹਿਣਾ ਵੀ ਕਿਸੇ ਦੇਸ਼ 'ਚ ਜਦੋਂ ਜਾਂਦਾ ਮੈਂ ਤਾਂ ਬਹੁਤ ਵਾਰ ਆਉਂਦਾ, ਚਾਹੇ ਯੂਰਪ ਯੂਨੀਅਨ ਦੇ ਵਿੱਚ ਆਪਾਂ ਕਹੀਏ ਜਾਰਜੀਆ ਦੀ ਨਾਗਰਿਕਤਾ ਹੋਵੇ, ਹੈ ਨਾ, ਜਾਰਜੀਆ ਦੇਸ਼ ਨੂੰ ਮਿਲਿਆ, ਚਾਹੇ ਸੋਲਰ ਇਕਲਿਪਸ ਵੇਲੇ ਆਪਾਂ ਕਹੀਏ ਨਾਇਗਰਾ ਫਾਲ ਦੇ ਵਿੱਚ ਜਦੋਂ ਦਿਨੇ ਰਾਤ ਹੋਈ, ਹੈ ਨਾ, ਦਿਨੇ ਰਾਤ ਹੋਈ, ਮੰਨ ਲਓ ਜਿਹੜਾ ਇਸ ਵਕਤ ਤੁਸੀਂ ਦੇਖ ਲਓ ਵੀ ਬਿਨਾਂ, ਕਿਉਂਕਿ ਕਈ ਵਾਰੀ ਨਾ ਕੈਮਰੇ 'ਚ ਉਹ ਚੀਜ਼ਾਂ ਪੋਸੀਬਲ ਨਹੀਂ ਹੁੰਦੀਆਂ ਦਿਖਾਉਣੀਆਂ। ਤੁਸੀਂ ਦੇਖ ਸਕਦੇ ਹੋ ਹੁਣ ਬਿਲਕੁਲ ਜਿਹੜਾ ਹੈਗਾ ਤੁਹਾਨੂੰ ਸਾਰਾ ਸਾਰਾ ਕਲੀਅਰ ਜਿਹੜਾ ਦਿਖ ਰਿਹਾ ਹੁਣ। ਆ ਵਿੱਚ ਸਿਕਿਉਰਿਟੀ ਪੁਲਿਸ ਉਹ ਹੈ ਤੇ ਇਧਰੋਂ ਵਾਓ, ਆ ਦੇਖ ਲਓ ਚੰਨ ਤੇ ਸੂਰਜ ਇੱਕ ਦੂਜੇ ਦੇ ਜਮਾਂ ਨਾਲ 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 ਨਾਲ। ਲਓ ਬਈ, ਚੰਨ ਸੂਰਜ ਨੂੰ ਜੱਫਾ ਪਾ ਰਿਹਾ ਇਸ ਵਕਤ ਤੇ ਇੱਕ ਦੂਜੇ ਦੇ ਬਿਲਕੁਲ ਜਿਹੜਾ ਹੈਗਾ ਸਾਹਮਣੇ ਆ। ਤੁਸੀਂ ਦੇਖ ਸਕਦੇ ਹੋ ਇਸ ਵਕਤ ਦੀਆਂ ਸਿੱਧਾ ਤੁਸੀਂ ਕੈਨੇਡਾ ਤੋਂ ਸੂਰਜ ਦਾ ਗ੍ਰਹਿਣ ਦੇਖਦੇ ਹੋ ਯਾਰ। ਇਹਨੂੰ ਸੋਲਰ ਇਕਲਿਪਸ ਬੋਲ ਦਿੰਦੇ ਆ। ਇਕਲਿਪਸ ਇੱਕ ਸ਼ੇਪ ਹੁੰਦੀ ਆ ਜਿਹਦੇ ਜਿਵੇਂ ਆਪਾਂ ਸਰਕਲ ਆ, ਸਰਕਲ ਦਾ ਇੱਕ ਸੈਂਟਰ ਹੁੰਦਾ ਤਾਂ ਉਹਨੂੰ ਸਰਕਲ ਬੋਲਦੇ ਆ। ਜਿਹੜੇ ਇਕਲਿਪਸ ਹੁੰਦੇ ਆ, ਦੋ ਸੈਂਟਰ ਹੁੰਦੇ ਆ। ਸੋ ਅੱਜ ਪੂਰੇ ਦਿਨ ਦੇ ਵਿੱਚ ਦੋ ਸੈਂਟਰ ਬਣੇ ਆ। ਤੁਸੀਂ ਦੇਖ ਸਕਦੇ ਹੋ ਦੋਨੇ ਸੈਂਟਰ ਤੁਹਾਨੂੰ ਇਕੱਠੇ ਨਜ਼ਰ ਆ ਰਹੇ ਹੋਣੇ ਆ।
ਅੱਜ ਜਿਹੜਾ ਹੈਗਾ ਚੰਦਰਮਾ ਤੇ ਸੂਰਜ ਜਿਹੜਾ ਹੈਗਾ ਪੂਰੇ ਦਾ ਪੂਰਾ ਜਿਹੜਾ ਆਪਾਂ ਕਹਿੰਦੇ ਸੋਲਰ ਸਿਸਟਮ ਆ, ਉਹਦੇ ਦੋ ਮੰਨ ਲਾ ਸੈਂਟਰ ਸੀਗੇ, ਠੀਕ ਹੈ, ਤੇ ਇੱਕ ਦੂਜੇ ਦੇ ਸਾਹਮਣੇ ਤਾਂ ਪੂਰਾ ਜਿਹੜਾ ਹੈਗਾ ਹਨੇਰਾ ਹੋ ਗਿਆ, ਠੀਕ ਹੈ। ਤੇ ਅੱਜ ਆਪਾਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵਿਗਿਆਨਿਕ ਆ ਜਿਹੜੇ, ਉਹਨਾਂ ਦੀਆਂ ਜਿਹੜੀਆਂ ਟੈਲੀਸਕੋਪਸ ਆ ਉਹ ਵੀ ਇਸੇ ਜਗ੍ਹਾ ਤੇ ਲੱਗੀਆਂ, ਜਿਹੜੀਆਂ ਅਮਰੀਕਾ ਤੇ ਕੈਨੇਡਾ ਦੇ ਬਾਰਡਰ ਤੇ, ਖਾਸ ਕਰਕੇ ਨਾਇਗਰਾ ਫਾਲਜ਼ ਤੇ। ਤਾਂ ਤੁਸੀਂ ਵੇਖ ਸਕਦੇ ਹੋ ਵੀ ਉੱਤੇ ਦਾ ਦ੍ਰਿਸ਼ ਇਦਾਂ ਦਾ ਤੇ ਨੀਚੇ ਦਾ ਦ੍ਰਿਸ਼ ਜਿਹੜਾ ਹੈਗਾ ਇਦਾਂ ਦਾ। ਪੂਰਾ ਦਿਨ ਆ ਜਿਹੜਾ ਚੜ੍ਹ ਚੁੱਕਿਆ। ਸੋ ਇੱਕੋ ਦਿਨ 'ਚ, ਠੀਕ ਹੈ, ਇੱਕੋ ਟਾਈਮ ਤੇ ਤੁਸੀਂ ਦਿਨ ਤੇ ਰਾਤ ਦੇਖੀ ਆ। ਸਿਕਿਉਰਿਟੀ ਇੰਨੀ ਸੀਗੀ ਕਿ ਕਿਉਂਕਿ ਬਹੁਤ ਜ਼ਿਆਦਾ ਰਸ਼ ਆ ਜਿਹੜਾ ਹੋਇਆ ਅੱਜ, ਕਈ ਮਿਲੀਅਨ ਨਹੀਂ, ਕਈ ਬਿਲੀਅਨ ਡਾਲਰਾਂ ਦਾ ਵਪਾਰ ਆ ਜਿਹੜਾ ਆਪਾਂ ਗੱਲ ਕਰੀਏ ਨਾਇਗਰਾ ਫਾਲਜ਼ ਤੇ ਹੋਇਆ। ਸੋ ਨਾਇਗਰਾ ਫਾਲਜ਼ ਤੇ ਸਾਰੇ ਜਾਣੇ ਖੁਸ਼ ਹੈ ਕਿ ਜਿਹੜੀ ਚੀਜ਼ ਦੇਖਣ ਆਏ ਸੀਗੇ, ਠੀਕ ਹੈ, ਉਹ ਸਾਰਿਆਂ ਨਾਲੋਂ ਬੜੇ ਘੈਂਟ ਦੇਖੀ। ਕਾਰਨ ਹੈ ਕਿਉਂਕਿ ਆਪਣੇ ਗ੍ਰਹਿ ਲੱਗਦਾ, ਆਪਣੇ ਮੰਨ ਲਾ ਬੜਾ ਥੋੜ੍ਹੇ ਟਾਈਮ ਵਾਸਤੇ ਲੱਗਿਆ ਹੁੰਦਾ ਹੈ ਨਾ। ਕਾਰਨ ਆਪਣੇ ਜਦੋਂ ਗ੍ਰਹਿ ਲੱਗਦਾ ਤਾਂ ਆਪਣੇ ਵਾਲੇ ਕਹਿੰਦੇ ਸੀਗੇ ਵੀ ਭਾਈ ਅੰਦਰ ਵੜ ਜਾਓ ਜਾਂ ਹਨਾ ਧਾਗਾ ਦੇ ਦਿੰਦੇ, ਠੀਕ ਆ। ਮੰਨ ਲਾ ਮਾਤਾ ਚੁੰਨੀ ਦਾ ਜਾਂ ਨਾਨੀ ਜਾਂ ਦਾਦੀ ਹਨਾ ਚੁੰਨੀ ਦਾ ਆਪਾਂ ਕਹੀਏ ਇੱਕ ਉਹਦੇ ਚੋਂ ਧਾਗਾ ਕੱਢ ਕੇ ਦੇ ਦਿੰਦੀ ਸੀਗੀ। ਪਰ ਫਿਲਹਾਲ ਜਿਹੜਾ ਹੈਗਾ ਪੂਰਾ ਪੂਰਾ ਦਿਨ ਚੜ੍ਹ ਚੁੱਕਿਆ ਤੇ ਹੈਲੀਕਾਪਟਰ ਦੇ ਝੂਟੇ ਜਿਹੜੇ ਉਹ ਲੋਕ ਵੀ ਲੈ ਜਾ ਰਹੇ ਆ, ਪਰ ਆਪਾਂ ਹੈਲੀਕਾਪਟਰ ਦੇ ਝੂਟਿਆਂ ਦਾ ਵਿਸ਼ਵਾਸ ਨਹੀਂ ਕਰਦੇ। ਕਾਰਨ ਹੈ ਕਿਉਂਕਿ ਆਪਾਂ ਜਹਾਜ਼ ਦੇ ਝੂਟੇ ਇੰਨੇ ਲੈ ਚੁੱਕੇ ਹਾਂ ਵੀਰੇ, ਹੁਣ ਤਾਂ ਬੱਸ ਜਾਣਾ ਚੰਗਾ ਲੱਗਦਾ, ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਵੀ ਆਹ ਜਿਹੜਾ ਹੈਗਾ ਸੂਰਜ ਤੇ ਚੰਦ ਇੱਕ ਦੂਜੇ ਦੇ ਸਾਹਮਣੇ ਆ ਕੇ ਜਿਹੜਾ ਹੈਗਾ Solar Eclipse ਆ ਤੁਹਾਡੇ ਸਾਹਮਣੇ। ਉਹ ਆਹ ਜਿਹੜਾ ਚੰਨ ਆ ਜਿਹੜਾ ਦਿਖੀ ਜਾਂਦਾ ਤੇ ਦੂਸਰਾ ਸੂਰਜ ਹੈ, ਠੀਕ ਹੈ। ਤੇ ਇਸ ਵਕਤ ਜਿਹੜਾ ਹੈਗਾ ਦਿਨ ਬਿਲਕੁਲ ਚੜ੍ਹ ਚੁੱਕਿਆ ਬਾਈ, ਪੂਰਾ ਦਿਨੇ ਹਨੇਰਾ, ਜਿਹਨੂੰ ਆਪਾਂ ਕਹਿੰਦੇ ਦਿਨੇ ਤਾਰੇ ਦਿਖਾਉਣ ਵਾਲਾ ਕੰਮ ਆ। ਹੁਣ ਮੈਂ ਤੁਹਾਨੂੰ ਇੱਥੋਂ ਦੀ ਥੋੜ੍ਹੀ ਮਾਰਕੀਟ ਦੇ ਬਾਰੇ ਦਿਖਾ ਦਿਆਂ, ਠੀਕ ਆ। ਅਸਲ ਦੇ ਵਿੱਚ ਬਹੁਤ ਬੰਦੇ ਵਿੱਚ, ਬਹੁਤ ਭੈਣ ਭਰਾ ਇੱਥੇ ਵੀ ਰਹਿੰਦੇ ਆ, ਉਹਨਾਂ ਨੇ ਵੀ ਜਿਹੜੀਆਂ ਹੈਗੀਆਂ ਇੰਨੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਕਈ ਵਾਰੀ ਨਹੀਂ ਦੇਖੀਆਂ ਹੁੰਦੀਆਂ। ਸੋ ਤਾਂ ਕਰਕੇ ਅੱਜ ਬਹੁਤਾਂ ਨੇ ਖਬਰ ਵੀ ਉਡਾਈ ਸੀਗੀ ਕਿ ਉੱਥੇ ਜਿਹੜਾ ਫੌਜ ਲੱਗ ਗਈ, ਆਰਮੀ ਲੱਗ ਗਈ। ਲਓ ਜੀ, ਸੂਰਜ ਚੜ੍ਹ ਚੁੱਕਿਆ ਬਿਲਕੁਲ। ਵਾਓ, ਲਓ ਬਾਈ, ਸੂਰਜ ਜਿਹੜਾ ਹੈਗਾ ਪ੍ਰੋਪਰ ਜਿਹੜਾ ਹੈਗਾ ਚੜ੍ਹ ਚੁੱਕਿਆ ਤੇ ਲੋਕਾਂ ਨੇ ਸਪੈਸ਼ਲ ਐਨਕਾਂ ਲਾਈਆਂ ਹੋਈਆਂ। ਆਹ ਦੇਖ ਲਓ ਵੀ ਜਿਹੜੀਆਂ ਹੈਗੀਆਂ, ਆਹ ਦੇਖ ਲਓ, ਆਹ ਜਿਹੜੀਆਂ ਸਪੈਸ਼ਲ ਐਨਕਾਂ ਲਾਈਆਂ ਹੋਈਆਂ, ਠੀਕ ਹੈ। ਤੇ ਆਪਾਂ ਆਪਣੀਆਂ ਕੱਢ ਲੈਂਦੇ ਆ, ਆਪਾਂ ਤਾਂ ਫਿਰ ਇੰਨੀਆਂ ਨਹੀਂ ਲਾ ਸਕਦੇ ਕਿਉਂਕਿ ਆਹੀ ਠੀਕ ਹੈ। ਆਹ ਦੇਖ ਲਓ, ਬਹੁਤ ਐਨਕਾਂ ਨੇ ਬਹੁਤ ਪੈਸੇ ਵੱਟੇ ਅੱਜ, ਠੀਕ ਆ। ਆਹ ਗੋਰੀਆਂ, ਆਹ ਦੇਖ ਲਓ, ਲੋਕ ਸਪੈਸ਼ਲ ਐਨਕਾਂ ਲਾ ਕੇ ਜਿਹੜਾ ਹੈਗਾ ਇਹ ਜਿਹੜਾ ਹੈਗਾ ਚੰਦ ਦਾ ਨਜ਼ਾਰਾ ਲੈ ਰਹੇ ਆ। ਚੰਦ ਤੇ ਸੂਰਜ ਨੂੰ ਇਕੱਠੇ, ਉਹ ਆ ਗਿਆ ਚੰਦ ਤੇ ਇੱਧਰ ਆ ਗਿਆ ਸੂਰਜ, ਠੀਕ ਆ। ਤਾਂ ਦਿਨੇ ਆਪਾਂ ਗੱਲ ਕਰੀਏ ਹਨੇਰਾ ਕਰਨ ਵਾਲਾ ਜਿਹੜਾ ਹੈਗਾ ਤਰੀਕਾ ਇਹਦੇ। ਸੋ ਸਪੈਸ਼ਲ ਐਨਕਾਂ ਲਾ ਕੇ ਕਿਹਾ ਸੀਗਾ ਵੀ ਅੱਜ ਦੇਖਿਓ, ਤੇ ਉਹ ਬਹੁਤ ਵਿਕੀਆਂ ਅੱਜ ਐਨਕਾਂ ਨੇ। ਤੇ ਜਿਹੜਾ ਮੈਂ ਗੱਲ ਦੱਸਦਾ ਸੀ ਕਿ ਅੱਜ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਪਹੁੰਚੇ, ਬਿਲਕੁਲ ਪਹੁੰਚੇ ਆ, ਪਰ ਇਦਾਂ ਦਾ ਨਹੀਂ ਵੀ ਫੌਜ ਲਾਤੀ, ਫਲਾਣਾ ਲਾਤਾ, ਢਿਮਕਾ ਲਾਤਾ, ਠੀਕ ਆ। ਹੋਟਲ ਕੱਲ੍ਹ ਵੀ ਮਿਲ ਗਏ ਸੀਗੇ ਤੇ ਕੱਲ੍ਹ ਅਸੀਂ ਆ ਗਏ ਸੀਗੇ। ਅੱਜ ਦਾ ਹੋਟਲ ਨਹੀਂ ਬੁੱਕ ਕੀਤਾ ਸੀ, ਪਰ ਅੱਜ ਵੀ ਆਪਾਂ ਜਿਹੜਾ ਮਿਲ ਗਿਆ ਸੀਗਾ। ਸੋ ਇਹ ਨਜ਼ਾਰਾ ਨਾਇਗਰਾ ਫਾਲਜ਼ ਤੇ। ਸੋ ਨਾਇਗਰਾ ਫਾਲਜ਼ ਦੀ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ, ਬਣਾਈ ਵੀ ਹੋਈ ਆ। ਆਹ ਸਾਹਮਣੇ ਤੁਹਾਨੂੰ US ਨਜ਼ਰ ਆ ਰਿਹਾ, ਠੀਕ ਹੈ। ਤੇ ਜਿੱਥੋਂ ਇਹ ਫਾਲ ਡਿੱਗ ਰਹੇ ਆ, ਇਹ ਸਾਰਾ ਸਾਰਾ US ਹੈ, ਠੀਕ ਹੈ। ਤੇ ਜਿਹੜਾ ਨੀਚੇ ਜਿੱਥੇ ਪਾਣੀ ਡਿੱਗ ਰਿਹਾ, ਜਿੱਥੇ ਮੈਂ ਖੜ੍ਹਾ ਇਸ ਵਕਤ, ਇਹ ਹੈਗਾ ਕੈਨੇਡਾ, ਠੀਕ ਆ। ਸੋ ਇੰਨਾ ਮੇਲਾ ਗੋਰਿਆਂ ਦਾ ਦੇਖਿਆ ਨਹੀਂ ਹੋਣਾ ਕਿਸੇ ਨੇ ਭਰਿਆ, ਅੱਜ ਫੁੱਲ ਭਰਿਆ ਮੇਲਾ ਤੁਸੀਂ ਦੇਖ ਲਿਆ, ਠੀਕ ਆ। ਤਾਂ ਲਓ ਬਈ, ਵੀਡੀਓ ਚੱਲਦੇ ਚੱਲਦੇ ਆ 10 ਮਿੰਟ ਦੀ ਵੀਡੀਓ ਜਿਹਨੇ ਨਾ ਦੇਖੇ, ਮੈਨੂੰ ਲੱਗਦਾ ਉਹਦਾ ਵੀ ਕੋਈ YouTube ਦੇਖਣ ਦਾ, Facebook ਦੇਖਣ ਦਾ ਫਾਇਦਾ ਨਹੀਂਗਾ। ਕਾਰਨ ਆ ਬਾਈ, ਆਹ ਜਿਹੜੀ ਚੀਜ਼ ਤੁਹਾਨੂੰ ਦਿਖਾਤੀ ਨਾ, ਇਹ ਦੁਨੀਆ 'ਚ ਕਿਸੇ ਨੇ ਨਹੀਂ ਦਿਖਾਈ ਤੇ ਸਭ ਤੋਂ ਪਹਿਲਾਂ ਆਪਾਂ ਹੀ ਦਿਖਾਈ ਹੈ, ਠੀਕ ਆ। ਤੇ ਸੋ ਨਾਲੇ ਉਹ ਵੀ ਇੰਨੀ ਮਹਿੰਗੀ ਧਰਤੀ ਤੋਂ, ਜਿੱਥੇ ਅੱਜ ਜਿਹੜਾ ਆਪਾਂ ਗੱਲ ਕਰੀਏ ਕਮਰਿਆਂ ਦੇ ਰੇਟ ਜਾਂ ਹੋਰ ਚੀਜ਼ਾਂ ਦੇ, ਹਰ ਖਾਣ ਪੀਣ ਵਾਲੀਆਂ ਮਸਲੇ, ਸਭ ਚੀਜ਼ਾਂ ਦੇ ਆਪਾਂ ਕਹੀਏ ਵਧੇ ਹੋਣ ਵਾਲਾ ਕੰਮ ਹੈ, ਠੀਕ ਆ। ਮਿਲਣਾ ਨਾ ਮਿਲਣ ਵਾਲਾ ਕੰਮ ਹੀ ਹੈ, ਪੈਸੇ ਨਾਲ ਵੀ ਚੀਜ਼ਾਂ ਨਹੀਂ ਆਉਂਦੀਆਂ। ਸੋ ਇਸ ਵਕਤ ਆਪਾਂ ਨਾਇਗਰਾ ਫਾਲਜ਼ ਤੇ ਆ ਤੇ ਇੰਨੇ ਲੋਕ ਆ ਜਿਹੜੇ ਇਸ ਵਿਊ ਨੂੰ ਦੇਖਣ ਆਏ ਆ ਬਾਈ, ਕਿਆ ਬਾਤ ਹੈ। ਤਾਂ ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਨਜ਼ਰ ਜਿਹੜੀਆਂ ਆਈਆਂ ਆ ਰਹੀਆਂ ਆ, ਆਹ ਨਾਇਗਰਾ ਫਾਲਜ਼ ਹੈ, ਠੀਕ ਹੈ। ਇਹ ਇੱਕ ਨਹੀਂ ਗਾ ਵੀਰੇ, ਇਹ ਲਗਭਗ 2 ਕਿਲੋਮੀਟਰ ਦੇ ਤੱਕ ਇਹ ਚੇਨ ਆ। ਅਸਲ ਦੇ ਵਿੱਚ ਪਹਾੜੀ ਆ, ਪਹਾੜੀ ਤੋਂ ਪਾਣੀ ਡਿੱਗਦਾ ਤੇ ਥੱਲੇ ਜਿਹੜਾ ਹੈਗਾ ਨਗਾਰੇ ਦੀ ਆਵਾਜ਼ ਆਉਂਦੀ, ਤਾਂ ਕਰਕੇ ਉਹਨੂੰ ਨਾਗਰਾ ਕਹਿਤਾ ਤੇ ਫਾਲਜ਼ ਮਤਲਬ ਕਿ ਹੈ ਨਾ ਝਰਨਾ ਇੱਕ ਤਰ੍ਹਾਂ ਦਾ, ਸੋ ਪਾਣੀ ਦਾ ਝਰਨਾ। ਸੋ ਆਹ ਦੇਖ ਲਓ ਬਾਈ, ਇੰਨੇ ਗੋਰੇ ਸਿਰਫ ਇਹ ਦੇਖਣ ਆਏ ਸੀਗੇ ਅੱਜ ਇੱਥੇ ਕਿ ਜਿਹੜਾ ਸੋਲਰ ਇਕਲਿਪਸ ਇਹਨਾਂ ਦੀਆਂ। ਅਸਲ ਦੇ ਵਿੱਚ ਇਹ ਕੀ ਹੈ, ਇਹਨੂੰ ਖਰੀਦਿਆ ਨਹੀਂ ਜਾ ਸਕਦਾ ਇਹੋ ਜਿਹੀਆਂ ਚੀਜ਼ਾਂ, ਕਿਉਂਕਿ ਕੁਦਰਤ ਨੇ ਕਰਨਾ ਸੀ। ਅਸਲ ਦੇਖ ਲਓ ਵੀ ਵਿੱਚੇ ਪੰਜਾਬੀ, ਹਰ ਕਮਿਊਨਿਟੀ ਦਾ ਬੰਦਾ ਇਸ ਵਕਤ ਤੁਸੀਂ ਹੈਗਾ ਸਕਰੀਨ ਤੇ ਵੇਖੀ ਜਾਂਦੇ ਹੋਵੋਗੇ, ਦੂਰ ਦੂਰ ਤੱਕ ਤੁਹਾਨੂੰ ਇਹ ਚੀਜ਼ਾਂ ਨਜ਼ਰ ਆਉਣਗੀਆਂ। ਤਾਂ ਮੇਲਾ ਲੱਗਿਆ ਸੀ ਸੋਲਰ ਇਕਲਿਪਸ ਨੂੰ ਦੇਖਣ ਵਾਸਤੇ, ਠੀਕ ਹੈ। ਤੇ ਲਗਭਗ ਆਪਾਂ ਜਿਹੜਾ ਹੈਗਾ 3 ਵੱਜ ਕੇ 12 ਮਿੰਟ ਤੋਂ ਲੈ ਕੇ 3 ਵੱਜ ਕੇ ਮੰਨ ਲਾ 3:15 ਵਜੇ ਮੰਨ ਲਓ, 3:12 ਤੋਂ 3:20 ਤੱਕ 8 ਕੁ ਮਿੰਟ ਜਿਹੜਾ ਹੈਗਾ ਸੋਲਰ ਇਕਲਿਪਸ ਰਿਹਾ ਤੇ ਬੜਾ ਨਜ਼ਾਰੇਦਾਰ ਰਿਹਾ। ਤੇ ਹੁਣ ਦੇਖ ਲਓ ਪੂਰਾ ਚਾਨਣ ਹੋ ਚੁੱਕਿਆ, ਠੀਕ ਹੈ। ਤੇ ਜਦੋਂ ਮੈਂ ਸ਼ੁਰੂ ਕੀਤਾ ਸੀ ਜਮਾਂ ਹਨੇਰਾ ਸੀਗਾ, ਠੀਕ ਆ। ਤੇ ਆਹ ਹੈਲੀਕਾਪਟਰ ਵਾਲਾ ਤਾਂਹ ਜਾਂਦਾ, ਸੂਰਜ ਨੂੰ ਚਿੱਠੀ ਚੁੱਠੀ ਫੜਾ ਕੇ ਆਇਆ ਵੀ ਚੜ੍ਹਦਾ ਰਿਹਾ ਕਰ, ਜੇ ਨਾ ਚੜ੍ਹਿਆ ਤਾਂ ਕਿਸੇ ਦਿਨ ਇਦਾਂ ਹੋ ਜਾਣਾ, ਹੈ ਨਾ। ਸੋ ਕਿੱਦਾਂ ਲੱਗਿਆ ਨਾਇਗਰਾ ਫਾਲਜ਼ ਦੀਆਂ ਵੀਡੀਓ ਬਣਾਵਾਂਗੇ, Gurpreet Kotli ਨਾਲ ਬਣੇ ਰਹੋ, ਤੁਹਾਨੂੰ ਸਾਰੀਆਂ ਚੀਜ਼ਾਂ ਬਾਰੇ ਦੱਸਾਂਗੇ ਵੀ ਭਾਈ ਕਿਵੇਂ ਇੱਥੇ ਪਹੁੰਚ ਸਕਦੇ ਹੋ, ਕੀ ਕੀ ਆ। ਬਾਕੀ ਪੁਲਿਸ ਲੱਗੀ ਪਈ ਆ ਬਾਈ, ਠੀਕ ਆ। ਆਰਮੀ ਵਾਲਾ ਕੋਈ ਚੱਕਰ ਨਹੀਂ ਸੀਗਾ, ਇੰਨਾ ਨਹੀਂ ਸੀਗਾ ਜਿੰਨਾ ਰੌਲਾ ਪਿਆ, ਪਰ ਆਹ ਜਾਮ ਹੁਣ ਬਥੇਰੇ ਲੱਗ ਗਏ ਨੇ, ਕਿਉਂਕਿ ਹਰੇਕ ਬੰਦੇ ਕੋਲੇ ਗੱਡੀ ਆ ਤੇ ਤੁਹਾਨੂੰ ਪਤਾ ਵੀ ਇੱਥੇ ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਵਿੱਚ ਜਦੋਂ ਲੋਕ ਨਿਕਲਣਗੇ ਤਾਂ ਫਿਰ ਜਾਮ ਤਾਂ ਲੱਗਣੇ ਵਾਜਬੀ ਆ ਬਾਈ। ਬੜਾ ਨਜ਼ਾਰਾ ਆਇਆ ਜੀ।